ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਗਿਆ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ।
ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਬਜਟ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਬਜਟ ਵਿੱਚ ਹਰ ਵਰਗ ਨੂੰ ਅਣਗੌਲਿਆ ਕਰ ਦਿੱਤਾ ਹੈ। ਇਸ ਬਜਟ ਵਿੱਚ ਕਿਸਾਨ, ਜਵਾਨ, ਨੌਜਵਾਨ, ਔਰਤਾਂ, ਵਪਾਰ ਅਤੇ ਹੋਰ ਸਾਰੇ ਹੀ ਖੇਤਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। ਇਸ ਤਰ੍ਹਾਂ ਸਰਕਾਰ ਵੱਲੋਂ ਉਹਨਾਂ ਲਈ ਕੁਝ ਵੀ ਨਹੀਂ ਕੀਤਾ ਗਿਆ। ਬਾਜਵਾ ਨੇ ਅੱਗੇ ਕਿਹਾ ਕਿ ਸਰਕਾਰ ਨੇ ਸੂਬੇ ਵਿੱਚ ਨਸ਼ਿਆਂ ਦੀ ਮਰਦਮਸ਼ੁਮਾਰੀ ਕਰਵਾਉਣ ਦਾ ਐਲਾਨ ਕੀਤਾ ਹੈ। ਇਹ ਪੰਜਾਬ ਵਿਧਾਨ ਸਭਾ ਤੋਂ ਸ਼ੁਰੂ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਮੁੱਖ ਮੰਤਰੀ, ਕੈਬਨਿਟ ਮੰਤਰੀਆਂ ਅਤੇ ਹੋਰਨਾਂ ਵਿਧਾਇਕਾਂ ਦੇ ਡੋਪ ਟੈਸਟ ਕਰਵਾ ਕੇ ਉਹਨਾਂ ਦੀ ਰਿਪੋਰਟ ਜਨਤਕ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਹੀ ਪੰਜਾਬ ਦੇ ਹੋਰਨਾਂ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਹ ਟੈਸਟ ਵੀ ਪੰਜਾਬ ਸਰਕਾਰ ਦੇ ਡਾਕਟਰਾਂ ਦੀ ਥਾਂ ਪੀਜੀਆਈ ਦੇ ਡਾਕਟਰਾਂ ਦੀ ਅਗਵਾਈ ਹੇਠ ਬੋਰਡ ਵੱਲੋਂ ਕਰਵਾਇਆ ਜਾਣਾ ਚਾਹੀਦਾ ਹੈ। ਕਾਂਗਰਸ ਦੇ ਸੀਨੀਅਰ ਆਗੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਔਰਤਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਪਰ ਅੱਜ 3 ਸਾਲ ਬੀਤ ਜਾਣ ਦੇ ਬਾਵਜੂਦ ਹਾਲੇ ਤੱਕ ਨਹੀਂ ਦਿੱਤੇ ਗਏ ਹਨ। ਬਾਜਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੈ।
ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ, ਇਹ ਡਰੱਗ ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਗਿਆ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ। ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ, ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ ਐਮਐਲਏ ਨੂੰ, 117 ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ, ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ। ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ।